ਰੱਖੜੀ ਦੇ ਅੱਜ ਦੇ ਮੁਬਾਰਕ ਦਿਨ ਤੇ ਮੇਰੇ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਰਦਾ ਹਾਂ ਅਤੇ ਮੈਂ ਕਾਮਨਾ ਕਰਦਾ ਹਾਂ ਕਿ ਸਾਰੇ ਵੀਰਾਂ ਦੀਆਂ ਭੈਣਾਂ ਅਤੇ ਸਾਰੀਆਂ ਭੈਣਾਂ ਦੇ ਵੀਰ ਸਦਾ ਸਲਾਮਤ ਰਹਿਣ ਅਤੇ ਇੱਕ ਦੂਜੇ ਦੇ ਸੁੱਖ ਦੁੱਖ ਵੰਡਦੇ ਰਹਿਣ। ਭੈਣ ਦੀ ਹਮੇਸ਼ਾ ਇਹ ਇੱਛਾ ਹੁੰਦੀ ਹੈ ਕਿ ਇਸ ਦੁਨੀਆ 'ਤੇ ਉਸ ਦਾ ਇੱਕ ਵੀਰ ਜ਼ਰੂਰ ਹੋਵੇ ਅਤੇ ਇਸ ਲਈ ਉਹ ਪਰਮਾਤਮਾ ਅੱਗੇ ਕਾਮਨਾ ਕਰਦੀ ਹੈ ਕਿ ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਸਹੁਰੇ ਘਰ ਦੇ ਵਿੱਚ ਭੈਣ ਨੂੰ ਆਪਦੇ ਭਰਾ ਦੀ ਹਮੇਸ਼ਾ ਹੀ ਉਡੀਕ ਰਹਿੰਦੀ ਹੈ ਅਤੇ ਜਦੋਂ ਉਸ ਦਾ ਭਰਾ ਉਸ ਨੂੰ ਮਿਲਣ ਲਈ ਆਉਂਦਾ ਹੈ ਤਾਂ ਭੈਣ ਨੂੰ ਗੋਡੇ ਗੋਡੇ ਚਾਅ ਚੜ੍ਹ ਜਾਂਦਾ ਹੈ। ਜਿਵੇਂ ਕਿ ਕਿਹਾ ਜਾਂਦਾ ਹੈ, ਜਦੋਂ ਸਾਉਣ ਦੇ ਮਹੀਨੇ ਦੇ ਵਿੱਚ ਭਰਾ ਸੰਧਾਰਾ ਲੈ ਕੇ ਭੈਣ ਦੇ ਘਰ ਜਾਂਦਾ ਹੈ ਤਾਂ ਭੈਣ ਕਹਿੰਦੀ ਹੈ, ਮੇਰਾ ਵੀਰ ਸੰਧਾਰਾ ਲਿਆਇਆ, ਲੰਮੇ ਚੀਰ ਕੇ ਪੈਂਡੇ ਆਇਆ, ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ, ਅੱਜ ਘਰ ਆਇਆ ਅੰਬੜੀ ਜਾਇਆ। ਅਤੇ ਜਦੋਂ ਭੈਣ ਦੇ ਘਰ ਭਰਾ ਆਉਂਦਾ ਹੈ ਤਾਂ ਭੈਣ ਦੀ ਹਮੇਸ਼ਾ ਇਹ ਇੱਛਾ ਹੁੰਦੀ ਹੈ ਕਿ ਉਹ ਆਪਦੇ ਭਰਾ ਦੀ ਵਧੀਆ ਸੇਵਾ ਕਰੇ। ਜੇ ਕਿਤੇ ਭੈਣ ਦੀ ਸੱਸ ਜਿਹੜਾ ਹੈਗਾ ਭੈਣ ਦੇ ਭਰਾ ਨਾਲ ਕੋਈ ਵਧੀਆ ਵਿਵਹਾਰ ਨਾ ਕਰੇ ਤਾਂ ਜਿਵੇਂ ਇੱਕ ਬੋਲੀ ਪ੍ਰਚਲਿਤ ਹੈ, ਉਹਦੇ ਵਿੱਚ ਕਿਹਾ ਜਾਂਦਾ ਹੈ, ਸੱਸੇ ਤੇਰੀ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਭੈਣ ਅਤੇ ਭਰਾ ਦਾ ਰਿਸ਼ਤਾ ਇੱਕ ਬਹੁਤ ਪਵਿੱਤਰ ਰਿਸ਼ਤਾ ਹੈ ਅਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਰਿਸ਼ਤੇ ਦੇ ਵਿੱਚ ਕਦੇ ਵੀ ਕੋਈ ਤਕਰਾਰ ਜਾਂ ਲਾਲਚ ਨਾ ਲੈ ਕੇ ਆਉਣ। ਹਮੇਸ਼ਾ ਵੀਰ ਜਦੋਂ ਭੈਣ ਜਿਹੜੀ ਹੈਗੀ ਵੀਰ ਦੇ ਘਰ ਆਉਂਦੀ ਹੈ ਤਾਂ ਕਦੇ ਤਿਉੜੀ ਨਾ ਪਾਵੇ ਅਤੇ ਭੈਣ ਕਦੇ ਵੀ ਆਪਦੇ ਵੀਰ ਤੋਂ ਕਿਸੇ ਪ੍ਰਕਾਰ ਦਾ ਕੋਈ ਲਾਲਚ ਨਾ ਰੱਖੇ। ਜਿਸ ਤਰ੍ਹਾਂ ਇੱਕ ਵੱਡਾ ਵੀਰ ਆਪਦੇ ਛੋਟੇ ਭੈਣ ਭਰਾਵਾਂ ਦੇ ਲਈ ਇੱਕ ਪ ਜਿਹੜਾ ਹੈਗਾ ਪਿਓ ਵਰਗਾ ਸਹਾਰਾ ਹੁੰਦਾ, ਪਿਓ ਦਾ ਰੂਪ ਹੁੰਦਾ ਹੈ, ਉਸੇ ਤਰ੍ਹਾਂ ਵੱਡੀ ਭੈਣ ਆਪਦੇ ਛੋਟੇ ਭੈਣ ਭਰਾਵਾਂ ਦੇ ਲਈ ਮਾਂ ਵਰਗਾ ਸਹਾਰਾ ਹੁੰਦੀ ਹੈ, ਮਾਂ ਦਾ ਰੂਪ ਹੁੰਦੀ ਹੈ। ਸੋ ਭੈਣ ਅਤੇ ਭਰਾ ਦਾ ਇੱਕ ਪਵਿੱਤਰ ਜਿਹੜਾ ਰਿਸ਼ਤਾ ਉਹ ਬਣਿਆ ਰਹੇ, ਇਸ ਦੇ ਵਿੱਚ ਕਦੇ ਕੋਈ ਰੁਕਾਵਟ ਨਾ ਹੋਵੇ। ਸਾਰੇ ਵੀਰ, ਸਾਰੀਆਂ ਭੈਣਾਂ ਸਲਾਮਤ ਰਹਿਣ, ਇੱਕ ਦੂਜੇ ਨੂੰ ਖੁਸ਼ੀਆਂ ਖੇੜੇ ਵੰਡਦੇ ਰਹਿਣ। ਬਹੁਤ ਬਹੁਤ ਧੰਨਵਾਦ।